ਚੱਲ ਚੱਲ ਚੱਲ, ਉਸ ਨੂੰ ਮਾਰ ਹਨੀ ਨੂੰ ਫੋਨ, ਉਸ ਨੂੰ ਅੱਗੇ ਵਿੱਕੀ ਨੂੰ।
ਵਿੱਕੀ ਅੱਗੇ ਆ ਰਿਹਾ ਲਾਲ ਰੰਗ ਦਾ ਐਸ਼ਰ।
ਸਾਲੇ ਨੇ ਹੌਲੀ ਨਹੀਂ ਕਰ ਰਿਹਾ ਹੁਣ।
ਉਹ ਭੈਣ ਚੋ ਉੱਤੇ ਖੜਾ।
ਆਦਾ ਵੱਜ ਹੀ ਹੈ ਲਾ।
ਹੁਣ ਉਹਨੂੰ ਕਿਹਾ ਵੀ
ਉਹ।
ਕਿਹੜਾ ਇਹੀ ਹੈ? ਆਹੀ ਹੈ। ਚਲੋ ਫਿਰ ਕਿੱਥੇ ਜਾਏਗਾ? ਚੱਲ ਕਿੱਧਰ ਨਹੀਂ ਜਾਂਦਾ। ਲੈ ਭੈਣ ਦਾ ਸਾਨੂੰ
12 15।
ਮੋੜੇਗਾ ਮੋੜੇਗਾ। ਮੋੜ ਤੇਰੀ ਭੈਣ ਦੀ ਟੰਗ, ਤੈਨੂੰ ਮੋੜਨ ਦਿੰਦੇ ਆ, ਖੜ ਜਾ।
ਚੱਲ ਐ ਕਰ, ਇੱਧਰ ਕਰ ਮੇਰੇ ਕੰਨੀ ਨੂੰ।
ਠਹਿਰ ਜਾ ਪਿੱਛੇ।
ਉਹ ਵਿੱਚ ਮਾਰੇਗਾ, ਖੜ ਜਾ।
ਪਿੱਛੇ ਨਾ ਮਾਰੇ।
ਫਿਰ ਲਾਈਟਾਂ ਦੇ ਘੇਰਦੇ ਨੂੰ ਸਾਲੇ ਨੂੰ।
ਕੋਈ ਨਹੀਂ, ਕੋਈ ਨਹੀਂ, ਚੱਲਣ ਦੇ। ਉਹਨੇ ਬੈਕ ਮਾਰ ਸਕਦਾ।
ਨਹੀਂ ਮਾਰਦਾ ਜੀ।
ਲਾਈਟਾਂ ਦੇ ਘੇਰਦੇ ਨੂੰ ਆਰਾਮ ਨਾਲ।
ਵੀਡੀਓ ਬਣਾਓ ਵੀਡੀਓ।
ਬਣਾ ਰਹੇ, ਬਣਾ ਰਹੇ।
ਲਾਈਟਾਂ ਦੇ ਬਹੁਤ ਜਗ੍ਹਾ ਉਹ ਨੋਨੇ।
ਚੱਲ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਇੱਕ ਮਿੰਟ ਅੰਕਲ, ਜਾਣ ਦੇ ਉਹਨੂੰ।
ਮੋੜਨ ਦੇ, ਜਿੱਧਰ ਜਾਂਦਾ ਜਾਣ ਦੇ।
ਆ ਤੇਰੀ ਭੈਣ।
ਧਿਆਨ ਨਾਲ, ਧਿਆਨ ਨਾਲ।
ਕੋਈ ਨਹੀਂ ਕੋਈ ਨਹੀਂ ਕੋਈ ਨੀ,
ਉਹ
ਪਿੱਛੇ ਰੱਖ ਫਾਸਲਾ।
ਕੋਈ ਨਹੀਂ। ਇਹ ਇੱਧਰ ਨੂੰ ਮੁੜੇਗਾ ਦੇਵੀਗੜ੍ਹ ਤੋਂ।
ਮੋੜਨ ਦੇ, ਮੋੜਨ ਦੇ, ਜਿੱਧਰ ਨੂੰ ਮੋੜਦਾ। ਉਹ ਦੇਖ।
ਲਾ ਕੇ ਅੱਗੇ ਹੀ ਹੈ। ਪਿੱਛੇ ਰੱਖ।
ਕੋਈ ਨਹੀਂ, ਕੋਈ ਨੀ।
ਲਾ ਫੋਨ, ਫੋਨ ਲਾ ਲੈ।
ਇਹਦੇ ਡਰਾਈਵਰ ਦੀ ਕਟਾਈ ਕਰਾਂਗੇ ਚੰਗੀ। ਇਹਦਾ ਜੀਪੀਐਸ ਲੱਗਿਆ ਵਾ, ਭੱਜ ਸਕਦਾ ਨਹੀਂ ਕਿਤੇ।
ਪਤਾ ਨਾ ਲੱਗਿਆ ਨਹੀਂ ਤੁਹਾਨੂੰ। ਫੋਨ ਲਾ ਰਿਹਾ ਉਹਦੇ, ਫੋਨ ਤੇ ਗੱਲਾਂ ਕਰ ਰਿਹਾ।
ਲਾਈ ਜਾਣ।
ਬਸ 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 ਬਸ, ਕੋਈ ਨਹੀਂ, ਮੂਹਰੇ ਨਾ ਕੱਢੇ।
ਨਹੀਂ ਕਰਦਾ। ਉਹਨੂੰ ਕਹਿ ਆਰਾਮ ਨਾਲ ਕਰੀ ਵਿੱਕੀ ਨੂੰ।
ਉਹ ਆਰਾਮ ਨਾਲ, ਆਰਾਮ ਨਾਲ। ਉਹ ਕੱਟ ਮਾਰਦਾ ਉਹ। ਇੱਧਰ ਦਿਖਾ, ਕੱਟ ਮਾਰੂ ਭੈਣ ਚੋਦ।
ਮਾਰਨ ਦੇ, ਕੋਈ ਨਹੀਂ।
ਕਿਸੇ ਦੇ ਵਿੱਚ ਨਾ ਮਾਰੇ,
ਯਾਰ ਆਹੋ, ਉਹੀ ਤਾਂ ਹੈ ਭੈਣ ਦਾ ਲੰਨਾ।
ਕਿਸੇ ਦੇ ਵਿੱਚ ਨਾ। ਚੱਲ ਬੰਦ ਕਰ ਦੇ, ਬੰਦ ਕਰ ਦੇ, ਹੂਟਰ ਬੰਦ, ਹੂਟਰ ਬੰਦ ਕਰ ਦੇ। ਕੋਈ ਨੀ। ਇਹਨੂੰ ਚੱਲਣ ਦੇ, ਕਿੱਥੇ ਚਲੇ ਜਾਏਗਾ?
ਚੱਲਣ ਦੇ ਉਹਨਾਂ ਕੋਈ ਨੀ।
ਵਿੱਕੀ ਨੂੰ ਕਹਿ ਦੂਰ ਰੱਖੋ ਹੱਥ, ਪੰਡਤ ਜੀ ਇਸ਼ਾਰਾ ਦੋ ਟਾਈਮ ਸੇ।
ਬ੍ਰੇਕ ਮਾਰੂਗਾ ਤਾਂ ਫੋਨ ਨਾ ਸੁਣ, ਫੋਨ ਨਾ ਸੁਣ, ਫੋਨ ਨਾ ਸੁਣ।
ਫੋਨ ਚੱਕੀ। ਬਾਅਦ ਚ ਕਰੀ ਬਾਈ ਬਣ ਕੇ।
ਉਹ ਬਾਅਦ ਚ ਕਰੀ, 10 ਮਿੰਟਾਂ ਬਾਅਦ ਗੱਲ, ਬਾਅਦ ਚ ਕਰੀ, ਬਾਅਦ।
ਬਾਅਦ ਚ ਕਰੇਗਾ। ਹੈਲੋ, ਕੱਟ ਮਾਰੂਗਾ ਦੇਖੀ, ਮੈਂ ਇੱਧਰ ਮੁੜੂਗਾ ਦੇਵੀਗੜ੍ਹ ਨੂੰ। ਹੈਲੋ, ਮੈਂ ਗੱਡੀ ਪਿੱਛੇ, ਬਾਅਦ ਚ ਕਰਾਂ ਤੈਨੂੰ।
ਦੇਵੀਗੜ੍ਹ ਨੂੰ ਮੁੜੂਗਾ ਇਹ।
ਹੜਾ ਦੇ ਵਿੱਚ।
ਆ ਵਿੱਕੀ, ਵਿੱਕੀ ਇਹਨੂੰ ਜਮੇ ਨਹੀਂ ਚਲਾਉਣ ਦਾ ਪਤਾ ਕੰਜਰ ਦਾ।
ਚੱਲ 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 ਚੱਲ।
ਦੋਨੇ।
ਜਾਣ ਜਾਣ ਜਾਣ। ਉਹ ਕਰ ਗਿਆ, ਉਹ ਲੈ ਗਿਆ ਮੋੜ ਕੇ, ਉਹ ਲੈ ਗਿਆ ਮੋੜ ਕੇ।
ਵਿੱਕੀ ਨੂੰ ਗੱਡੀ ਚਲਾਉਣ ਦੀ ਜੱਜਮੈਂਟ ਹੀ ਨਹੀਂ ਬਾਈ।
ਉਹ ਯਾਰ ਹੋਰੇ ਪਾਸੇ ਕੱਟ ਮਾਰਦਾ ਉਹ। ਆਹ ਹੁਣ ਕਿਤੇ
ਆਪਣੇ ਵਿੱਚ ਹੀ ਮਾਰ ਗਿਆ ਸੀ। ਮੋਰੂ ਕਾਰ ਆ ਰਹੀ ਹੈ।
ਉਹ ਭੈਣ ਦੀ ਲੰਨ।
ਉਹ ਮੋਰੂ ਆਪਣੇ ਵਾਲੀ ਹੋਈ ਆ ਕਾਰ।
ਨਾ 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 ਨਾ।
ਆ ਪ੍ਰਦੀਪ ਆ ਰਿਹਾ ਪਿੱਛੇ।
ਨਾ ਹਾਂ ਬੱਲੇ।
ਆਪਣੇ ਵਾਲੇ ਨਾ ਇੱਕ ਬੰਦਾ ਜਾਂ ਦੋ ਬੰਦੇ ਦੇਖਾਂਗੇ ਆਪਾਂ, ਸੈਟਿੰਗ ਕਰਕੇ ਤਾਰਾਂਗੇ, ਪ੍ਰਦੀਪ ਨਾਲ ਚੜਾਵਾਂਗੇ।
ਗੇਟਵੇ ਤੇ ਚੜਨਾ ਹੀ ਉਹਦਾ ਇੱਕ ਬੰਦਾ। ਉਹ ਵਿੱਕੀ ਨਾਲ ਚੜਾਉਣਾ ਇੱਕ ਦੋ ਬੰਦੇ।
ਨਾ ਨਾ ਨਾ, ਗੈਪ ਪੈ ਜੂਗਾ।
ਨਾ, ਵਿੱਕੀ ਪਲਟਾ ਦੂ ਉਹਨਾਂ ਨੂੰ, ਵਿੱਕੀ ਨਾਲ ਲਗਾ
ਉਹ ਕੋਈ ਇਹਨੂੰ ਸਾਨੂੰ ਡੰਗਰ ਇਹਨੂੰ ਨਹੀਂ ਪਤਾ।
ਭਾਵੇਂ ਤਾਂ ਫਾਂਸੀ ਚੱਲੀ ਬੰਦਾ।
ਉਹ ਭੈਣ ਦਾ ਉਹ ਨੱਕ ਵਾਲਾ ਬਿਠਾ ਰੱਖਿਆ।
ਜਿਹੜਾ ਨੱਕ
ਰਾਜਾ ਠੇਕੇਦਾਰਾਂ ਵਾਲਾ।
ਅੱਛਾ।
ਹਾਂ।
ਜੈ ਭਗਵਾਨ ਪਰਸ਼ੂਰਾਮ ਜੀ ਕੀ ਜੈ, ਗਊ ਮਾਤਾ ਕੀ। ਸੋ ਗਊ ਰਕਸ਼ਾ ਦਲ ਦੀ ਟੀਮ
ਹੈਲੋ।
ਪਟਿਆਲਾ ਵਿੱਕੀ ਵਿਕਾਸ ਕੰਬੋਜ ਜੀ, ਸੰਜੀਵ ਸ਼ਰਮਾ ਸੋ ਲੱਗੇ ਹੋਏ ਆ।
ਵਾਪਸ ਭਵਾਨੀਗੜ੍ਹ ਨੂੰ ਪਾਲੀ ਗੱਡੀ।
ਔਰ ਸਾਡੇ ਸਤੀਸ਼ ਪ੍ਰਧਾਨ ਜੀ ਜੋ ਆ ਆਲ ਮੁੱਖ ਭਾਰਤ ਕੇ ਗਊ ਰਕਸ਼ਾ ਦਲ ਕੇ ਪ੍ਰਧਾਨ, ਉਹਨਾਂ ਦੀ ਗੱਡੀ ਵੀ ਲੱਗੀ ਹੋਈ ਆ ਔਰ ਇਹ ਗੱਡੀ ਰੋਕ ਨਹੀਂ ਰਿਹਾ ਹੈਗਾ ਔਰ ਬੜੀ ਬੁਰੀ ਤਰੀਕੇ ਨਾਲ ਭਜਾ ਰਿਹਾ ਔਰ ਸਾਈਡਾਂ ਮਾਰ ਰਿਹਾ। ਸੋ ਹੁਣ ਇਸ ਗੱਡੀ ਨੂੰ ਫੜਾਂਗੇ ਔਰ ਇਸ ਗੱਡੀ ਵਿੱਚ ਬੈਲ ਲੱਦੇ ਹੋਏ ਆ। ਇਹ ਸਾਡੇ ਸੁਨਾਮ ਗਊ ਰਕਸ਼ਾ ਦਲ ਟੀਮ ਦੀ ਗੱਡੀ ਔਰ ਸਾਡੇ ਪਾਤੜਾਂ ਤੋਂ ਹੈ ਔਰ ਤੁਸੀਂ ਦੇਖ ਸਕਦੇ ਹੋ ਇਹ ਗੱਡੀ ਦੇ ਮਗਰ ਲੱਗੇ ਹੋਏ ਆ ਔਰ ਜਿਵੇਂ ਵੀ ਇਨਪੁਟ ਹੋਏਗੀ ਮੈਂ ਜ਼ਰੂਰ ਸ਼ੇਅਰ ਕਰਾਂਗਾ।
ਇਹਨੇ ਕੁਛ ਨਹੀਂ ਕਰਨਾ।
ਫੜ ਫੜ ਭੈਣ ਚੋਦ ਫੜ, ਤੂੰ ਗੱਡੀ ਫੜਾ ਮੈਨੂੰ। ਸੋ ਗੱਡੀ ਚੱਲਦੀ ਛੱਡਦੀ, ਉਹ ਛਾਲ ਮਾਰ ਕੇ ਦੌੜ ਗਿਆ। ਸੋ ਗੱਡੀ ਰੋਕੀ ਆ, ਗੱਡੀ ਚੱਲਦੀ ਛੱਡ ਕੇ ਭੱਜ ਗਿਆ। ਹਾਂ ਹਾਂ, ਉਰੇ ਹੀ ਭੱਜਿਆ, ਉਧਰ ਹੀ ਭੱਜਿਆ, ਫੜਨਾ ਉਸਨੂੰ। ਸੋ ਗਊ ਰਕਸ਼ਾ ਦਲ ਦੀ ਟੀਮ ਪਟਿਆਲਾ, ਸਾਡੇ ਵਿਕਾਸ ਕੰਬੋਜ ਜੀ। ਔਰ ਜਿਵੇਂ ਤੁਸੀਂ ਦੇਖ ਰਹੇ ਹੋ, ਗੱਡੀ ਚੱਲਦੀ ਛੱਡ ਕੇ ਭੱਜ ਗਿਆ ਉਹ, ਹੁਣ ਭੱਜ ਗਿਆ ਹੈਗਾ।
ਓਏ ਯਾਰ, ਕਿਸੇ ਦੇ ਵੱਜੇਗਾ ਦਰਵਾਜ਼ਾ।
ਗੱਡੀ ਨੇ ਮਾਰਿਆ।
ਇਹ ਇੱਕ ਕਸਾਈ ਤੋਂ ਪਕੜ ਲਿਆ।
ਕਸਾਈ ਦੀ ਗੱਲ ਨਹੀਂ ਹੈਗੀ, ਪਹਿਲਾਂ ਇਹ ਹਿਊਮਨ ਹੈ, ਇਹਨੂੰ ਪਹਿਲਾਂ ਹਸਪੀਟਲ ਲੈ ਕੇ ਜਾਓ ਇਹਨੂੰ।
ਉਹ ਤੋਂ ਬਾਅਦ ਪੁਲਿਸ
ਪਾਓ ਇਹਨੂੰ ਪਿੱਛੇ ਕਿਹੜੋ ਡਾਲੇ ਮੈਂ।
ਪੁਲਿਸ ਕਿੱਥੇ ਆ? ਹਸਪੀਟਲ ਲੈ ਕੇ ਜਾਓ, ਬਾਅਦ ਚ ਇਹਨਾਂ ਦੀ ਬਿਆਨ ਇਸ ਤੋਂ ਬਾਅਦ ਚ ਲੈਣਾ।
ਆਓ ਜੀ, ਉਹ ਤਾਂ ਬਾਅਦ ਚ ਕਾਰਵਾਈ ਆਪੀ ਹੋਈ ਜਾਊਗੀ। ਗਏ ਵਾਲੀ ਤੋਂ ਭਾਈ ਖੜੀ ਆ ਜੀ।